ਅਸੀਂ ਜਦੋਂ ਪਨੀਰੀ ਦਿੰਦੇ ਹਾਂ ਗਾਹਕ ਨੂੰ, ਇਹ ਕਹਿੰਦੇ ਵੀ ਭਾਈ ਸੇਵਾ ਨਾ ਕਰੀ, ਵੀ ਗੰਢੇ ਲਾ ਦੇ, ਸਟੰਪ ਮਾਰ ਦੇ, ਕੋਈ ਗੁੱਡ ਨਾ ਪਾਈ, ਕੁਛ ਨਾ ਕਰੀ, ਤੇਰੇ ਗੰਢੇ ਹੋਣ ਦੀ ਸਾਡੀ ਜ਼ਿੰਮੇਵਾਰੀ ਹੈ।
ਹਾਂਜੀ। ਅੱਛਾ। ਇਹਦਾ ਕਾਰਨ ਇਹ ਵੀ ਹੋ ਸਕਦਾ ਵੀ ਇੱਕ ਲੋਕਲ ਵੈਰਾਈਟੀ ਆ ਗਈ ਆਪਣੇ ਪੰਜਾਬ ਦੀ, ਹਨਾ?
ਫਰਕ ਪੈਂਦਾ ਜੀ।
ਹਾਂਜੀ ਦੋਸਤੋ, ਆਪਾਂ ਤੁਹਾਡੇ ਨਾਲ ਬਾਈ ਜੀ ਸਮੇਂ-ਸਮੇਂ ਤੇ ਇਹ ਗੱਲ ਸਾਂਝੀ ਕਰਦੇ ਰਹਿੰਦੇ ਆ ਕਿ ਪੰਜਾਬ ਦੇ ਵਿੱਚ ਜਿਹੜੀ ਪਿਆਜ਼ ਦੀ ਖੇਤੀ ਹੈਗੀ ਆ ਉਹ ਬਹੁਤ ਕਾਮਯਾਬ ਆ। ਕਿਸਾਨ ਭਰਾਵੋ, ਪਿਆਜ਼ ਵੱਧ ਤੋਂ ਵੱਧ ਲਾਓ ਆਪਦੇ ਘਰ ਵਾਸਤੇ ਵੀ, ਤੇ ਜੇਕਰ ਆਪਾਂ ਇਹਦੀ ਖੇਤੀ ਕਰਦੇ ਆ ਵੱਡੇ ਪੱਧਰ ਤੇ ਤਾਂ ਵੀ ਪੰਜਾਬ ਦੇ ਵਿੱਚ ਖੇਤੀ ਇਹਦੀ ਬਹੁਤ ਕਾਮਯਾਬ ਆ। ਇਸੇ ਸਿਲਸਿਲੇ ਦੇ ਚੱਲਦਿਆਂ ਅੱਜ ਆਪਾਂ ਪਹੁੰਚੇ ਆ ਸਿੱਧੂ ਨਰਸਰੀ ਫਾਰਮ, ਪਿੰਡ ਮਹਿਰਾਜ, ਬਾਈ ਦਵਿੰਦਰ ਕੋਲ। ਬਾਈ ਹੋਰਾਂ ਦਾ ਲੰਮਾ ਤਜਰਬਾ ਹੈਗਾ ਪਿਆਜ਼ ਦੀ ਖੇਤੀ ਬਾਰੇ, ਪਿਆਜ਼ ਦੀ ਪਨੀਰੀ ਤੋਂ ਲੈ ਕੇ ਸੀਡ ਪ੍ਰੋਡਕਸ਼ਨ ਤੱਕ। ਆਪ ਵੀ ਖੁਦ ਪਿਆਜ਼ ਲਾਉਂਦੇ ਨੇ ਤੇ ਪਿਆਜ਼ ਦਾ ਬੀਜ ਤਿਆਰ ਕਰਦੇ ਨੇ, ਜਿਹੜਾ ਕਿ ਬਹੁਤ ਹੀ ਬਰੀਕੀ ਵਾਲਾ ਕੰਮ ਹੁੰਦਾ। ਬਾਈ ਨਾਲ ਪੂਰੀ ਗੱਲਬਾਤ ਕਰਾਂਗੇ, ਆਜੋ ਬਾਈ ਦਾ ਪਹਿਲਾਂ ਸਵਾਗਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ?
ਹਾਂਜੀ ਬਾਈ, ਧੰਨਵਾਦ ਤੁਸੀਂ ਸਮਾਂ ਦਿੱਤਾ ਬਾਈ।
ਹਾਂਜੀ ਹਾਂਜੀ, ਤੁਹਾਡਾ ਵੀ ਧੰਨਵਾਦ ਜਿਹੜਾ ਤੁਸੀਂ ਚੱਲ ਕੇ ਆਏ।
ਹਾਂਜੀ ਬਾਈ। ਤੇ ਬਾਈ ਪਿਆਜ਼ ਦਾ ਕਿਵੇਂ ਹੈਗੀ ਐਤਕੀ ਮਾਰਕੀਟ?
ਪਿਆਜ਼ ਦੀ ਬਹੁਤ ਵਧੀਆ ਜੀ। ਪਿਆਜ਼ ਦਾ ਤਾਂ ਤੁਹਾਨੂੰ ਹੁਣ ਰੇਟਾਂ ਤੋਂ ਹੀ ਪਤਾ ਲੱਗੀ ਜਾਂਦਾ ਵੀ ਆਪਾਂ ਕਹਿੰਦੇ ਆ ਵਾਹਿਗੁਰੂ ਕਿਰਪਾ ਕਰੇ ਵੀ ਜਿਹੜੇ ਕਿਸਾਨਾਂ ਨੇ ਕਿੱਲਿਆਂ ਦੇ ਵਿੱਚ ਪਿਆਜ਼ ਲਾਇਆ ਤੇ ਉਹਨਾਂ ਦੇ ਵਧੀਆ 4 ਰੁਪਏ ਵੱਟੇ ਜਾਣ।
ਹੂੰ ਹੂੰ। ਹਾਂਜੀ ਬਾਈ।
ਤੇ ਨਰਸਰੀ ਦਾ ਹੀ ਬਹੁਤ ਵਧੀਆ ਰਿਹਾ।
ਕਿੰਨੇ ਆਪਣੇ ਕੋਲੇ ਐਤਕੀ ਏਕੜ ਸੀਗੀ ਨਰਸਰੀ?
ਆਪਣੇ ਕੋਲ 2.5 ਕਿੱਲੇ ਜੀ।
ਤੇ ਖਤਮ ਹੋ ਗਈ ਉਹ ਪਹਿਲਾਂ ਹੀ?
ਹਾਂ ਹਾਂ, ਟਾਈਮ ਸਿਰ ਹੀ ਖਤਮ ਹੋ ਗਈ ਸੀ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਜੇ ਆਪਾਂ ਹੁਣ ਬਾਈ ਗੱਲ ਕਰੀਏ ਤੁਹਾਡੀ ਸੀਡ ਪ੍ਰੋਡਕਸ਼ਨ ਦੀ, ਉਹ ਕਿੰਨੇ ਸਾਲਾਂ ਤੋਂ ਕਰ ਰਹੇ ਹੋ ਪਿਆਜ਼ ਦੇ ਵਿੱਚ?
ਪਿਆਜ਼ ਦਾ ਸੀਡ ਸਾਨੂੰ ਹੋ ਗਏ ਜੀ 8 ਕੁ ਸਾਲ।
8 ਸਾਲ ਹੋ ਗਏ।
ਹਾਂਜੀ, ਆਪ ਦਾ ਸੀਡ ਅਸੀਂ ਤਿਆਰ ਕਰਕੇ ਤੇ ਆਪ ਹੀ ਨਰਸਰੀ ਲਾਉਂਦੇ ਆ ਤੇ ਪਿਆਜ਼ ਦਾ ਸੀਡ ਸੇਲ ਵੀ ਕਰਦੇ ਆ।
ਆਪਦਾ ਸੀਡ ਕਰਦੇ ਹੋ ਤਿਆਰ? ਹਾਂਜੀ। ਅੱਛਾ। ਹਾਂਜੀ
ਪਹਿਲਾਂ ਆਪਣਾ ਜਿਵੇਂ 1997 ਤੋਂ ਬੋਰਡ 'ਤੇ ਲਿਖਿਆ ਹੋਇਆ ਹੈਗਾ ਵੀ ਆਪਣਾ ਕੰਮ ਹੈ ਨਰਸਰੀ ਦਾ, ਤੇ ਉਦੋਂ ਆਪਣਾ ਮੇਨ ਇਕੱਲਾ ਕੰਮ ਸੀਗਾ ਮਿਰਚ ਦਾ, ਮਿਰਚ ਦਾ ਤੇ ਬਾਕੀ ਸ਼ਿਮਲਾ ਮਿਰਚ, ਟਮਾਟਰ, ਸਾਰੀਆਂ ਸਬਜ਼ੀਆਂ।
ਹਾਂਜੀ। ਜੀ ਬਾਈ। ਹੂੰ।
ਫਿਰ ਨਾਲ ਪਿਆਜ਼ ਦਾ ਕਰ ਲਿਆ ਸੀ, ਫਿਰ ਪਿਆਜ਼ ਦੀ ਨਰਸਰੀ ਕਰਦੇ ਸੀ।
ਜੀ ਬਾਈ।
ਹੁਣ ਪਿਆਜ਼ ਦਾ ਸੀਡ ਵੀ ਕਰਦੇ ਹਾਂ ਤੇ ਪਿਆਜ਼ ਦਾ ਸੀਡ ਵੇਚਦੇ ਵੀ ਹਾਂ।
ਜੀ।
ਤੇ ਆਪਾਂ ਚੱਲਾਂਗੇ ਖੇਤ, ਤੁਹਾਨੂੰ ਉੱਥੇ ਦਿਖਾਵਾਂਗੇ।
ਹੂੰ।
ਤੇ ਇੱਥੇ ਫਾਰਮ ਦੇ ਵਿੱਚ ਹੁਣ ਮਿਰਚ ਦਾ ਕੰਮ ਚੱਲਦਾ ਪੂਰਾ ਜ਼ੋਰਾਂ 'ਤੇ, ਵੀ ਜਿਹੜੇ ਕਿਸਾਨਾਂ ਨੇ ਮਿਰਚ ਲਾਉਣੀ ਹੈਗੀ ਤੇ ਜਾਂ ਜਿਵੇਂ ਰਾਜਸਥਾਨ 'ਚ ਹੁਣ ਸਰ੍ਹੋਂ ਵੱਢ ਕੇ ਲੱਗੂਗੀ ਤੇ ਜਾਂ ਆਲੂ ਵਾਲੇ ਹੈ, ਜਿਨ੍ਹਾਂ ਨੇ ਵੀ ਮਿਰਚ ਲੱਗੀ ਹੋਈ ਹੈ ਤੇ ਉਹ ਹੁਣ ਮਿਰਚ ਲਾਈ ਜਾਂਦੇ ਆ, ਪਨੀਰੀ ਆਪਣੇ ਕੋਲੇ ਤਿਆਰ ਹੈ।
ਠੀਕ ਹੈ। ਹੂੰ। ਠੀਕ ਹੈ ਬਾਈ। ਹੂੰ।
ਤੇ ਇਹਦੇ ਨਾਲ ਨਾਲ ਇੱਕ ਗੱਲ ਹੋਰ ਹੈਗੀ ਮੈਂ ਕਹਿਣੀ ਚਾਹੁੰਦਾ ਵੀ ਜਿਵੇਂ ਜ਼ਿਮੀਂਦਾਰਾਂ ਨੂੰ ਹੁਣ ਮੰਨ ਲਓ ਸਾਡੇ ਕੋਲੇ ਕੱਦੂ ਦੀਆਂ ਬੱਲਾਂ, ਅੱਲ, ਤੋਰੀ, ਕਰੇਲਾ, ਇਹ ਸਾਰਾ ਕੁਛ ਤਿਆਰ ਹੈ।
ਠੀਕ ਹੈ ਬਾਈ। ਹੂੰ ਹੂੰ।
ਇਹ ਵੀ ਆਪਾਂ ਨੂੰ ਖਾਣ ਜੋਗਰੀ ਸਬਜ਼ੀ ਲਾਉਣੀ ਚਾਹੀਦੀ ਹੈ।
ਲਾਉਣੀ ਚਾਹੀਦੀ ਹੈ।
ਤੇ ਮਿਰਚ ਹੈ ਜਿਹੜੀ, ਉਹ ਜੇ ਨਹੀਂ ਵੀ ਤੁਸੀਂ ਕਿੱਲਿਆਂ ਦੇ ਵਿੱਚ ਲਾਉਂਦੇ ਤਾਂ ਘੱਟੋ ਘੱਟ 100-200 ਬੂਟਾ ਦਾ ਜ਼ਰੂਰ ਲਾਇਆ ਕਰੋ।
ਹੂੰ। ਜ਼ਰੂਰ ਲਾਇਆ ਬਾਈ।
ਹਾਂ ਵੀ ਦੇਖੋ।
ਆਇਓ ਫਿਰ ਦੋਸਤੋ, ਬਾਈ ਦੇ ਆਪਾਂ ਖੇਤ ਚੱਲਦੇ ਆਂ ਜਿੱਥੇ ਬਾਈ ਹੋਰੀ ਪਿਆਜ਼ ਦੀ ਸੀਡ ਪ੍ਰੋਡਕਸ਼ਨ ਕਰਦੇ ਆ, ਤੇ ਤੁਹਾਨੂੰ ਦਿਖਾਵਾਂਗੇ ਕਿਵੇਂ ਬੀਜ ਤਿਆਰ ਹੁੰਦਾ, ਕੀ ਕੀ ਗੱਲਾਂ ਦਾ ਖਿਆਲ ਰੱਖਣਾ ਪੈਂਦਾ, ਹਾਈਬ੍ਰਿਡ ਬੀਜ ਨਾਲੋਂ ਜਿਹੜੇ ਦੇਸੀ ਪਿਆਜ਼ ਦਾ ਬੀਜ ਆ ਉਹ ਕਿਉਂ ਵਧੀਆ ਹੁੰਦਾ, ਹਨਾ। ਚੱਲੀਏ ਫਿਰ ਬਾਈ ਆਪਾਂ ਤੇ ਬਾਈ ਨਾਲ ਗੱਲਬਾਤ ਕਰਦੇ ਆ ਪਿਆਜ਼ ਦੀ ਸੀਡ ਪ੍ਰੋਡਕਸ਼ਨ ਆ ਜਿਹੜੀ ਉਹ ਕਿਵੇਂ ਹੁੰਦੀ ਹੈ, ਕਿੰਨਾ ਕੁ ਔਖਾ ਕੰਮ ਆ।
ਹਾਂਜੀ ਹਾਂ, ਚੱਲਦੇ।
ਤੇ ਕਿਵੇਂ ਕਿੰਨੇ ਸਮੇਂ ਦੇ ਵਿੱਚ ਬੀਜ ਤਿਆਰ ਹੁੰਦਾ ਬਾਈ, ਦੱਸਿਓ ਥੋੜਾ ਜਿਹਾ ਖੋਲ ਕੇ ਹਨਾ, ਕਿੰਨੀ ਜਗ੍ਹਾ ਦੇ ਵਿੱਚ ਇਹ ਲੱਗਿਆ ਆਪਣਾ?
ਇਹ 2.25 ਕਿੱਲੇ ਹੈ ਜੀ।
ਠੀਕ ਹੈ ਬਾਈ।
ਹਾਂਜੀ, ਇਹ 2.25 ਕਿੱਲੇ ਹੈਗਾ ਗਾ, ਜਿਹੜਾ ਸੀਡ ਵਾਸਤੇ ਰੱਖਿਆ ਹੋਇਆ।
ਹਾਂਜੀ।
ਤੇ ਇਹਦੇ ਚੋਂ ਆਪਾਂ ਆਪਦੀ ਨਰਸਰੀ ਬੀਜ ਕੇ ਬਾਕੀ ਦਾ ਜਿਹੜਾ ਬੀਜ ਬਚਦਾ ਹੈਗਾ ਤੇ ਉਹ ਆਪਾਂ ਸੇਲ ਕਰ ਦਿੰਦੇ ਹਾਂ।
ਹੂੰ। ਸੇਲ ਕਰ ਦਿੰਦੇ ਹੋ।
ਹਾਂ, ਉਹ ਪਿਛਲੇ ਸਾਲ ਵੀ ਆਪਾਂ ਕੀਤਾ ਸੀਗਾ।
ਤੇ ਇਹ ਕਿਹੜੇ ਮਹੀਨੇ ਦੀ ਬਈ ਲਵਾਈ ਹੈਗੀ ਆ ਪਿਆਜ਼?
ਇਹ 11ਵੇਂ ਮਹੀਨੇ ਦੀ ਹੈਗੀ ਆ, ਮੰਨ ਲਓ 11, 12 ਤੇ 13, 3 ਦਿਨਾਂ 'ਚ ਲੱਗ ਗਿਆ ਸੀਗਾ ਇਹ।
11 ਤੋਂ 13 ਨਵੰਬਰ ਤੱਕ।
ਹਾਂਜੀ ਹਾਂਜੀ, 2024 ਦੇ।
ਤੇ ਇਹਦਾ ਬਈ ਕੀ ਤਰੀਕਾ ਹੁੰਦਾ ਲਾਉਣ ਦਾ, ਕਿਵੇਂ ਤੁਸੀਂ ਲਾਉਣੇ ਉਹਨੂੰ?
ਇਹ ਅਸੀਂ ਪਹਿਲਾਂ ਲਾਉਣੇ ਆਂਗੇ ਪਲੇਨ 'ਚ, ਐਸ ਰੋਡ 28 ਇੰਚ ਹੈ ਤੇ ਸੀਡ ਟੂ ਸੀਡ ਗਿੱਠ ਹੈ।
ਅੱਛਾ। ਹਾਂਜੀ। ਅੱਛਾ, ਲਾਈਨਾਂ ਮਾਰ ਕੇ ਪੱਧਰੇ ਵਾਹਨ ਚ।
ਹਾਂ, ਲੈਣਾ ਮਾਰਕਰ ਆ ਸਾਡੇ ਕੋਲੇ, ਉਹ ਮਾਰਕਿੰਗ ਕਰ ਦਿੰਦਾ, ਫਿਰ ਅਸੀਂ ਗੰਢੇ ਰੱਖ ਦਿੰਦੇ ਆ।
ਅੱਛਾ। ਹੂੰ।
ਉਦੋਂ ਬਾਅਦ ਜਦੋਂ ਗੰਢੇ ਏਡੇ ਏਡੇ ਹੋ ਜਾਂਦੇ ਆ ਤੇ ਫਿਰ ਅਸੀਂ ਮਿੱਟੀ ਲਾ ਕੇ ਤੇ ਇਸ ਤਰ੍ਹਾਂ ਐਂ ਖਾਲੀਆਂ ਬਣਾ ਦਿੰਦੇ ਹਾਂ ਜੀ ਇਹਦੀਆਂ, ਵੱਟਾਂ ਬਣਾ ਦਿੰਦੇ ਹਾਂ, ਕਿਉਂਕਿ ਵੱਟ ਦੀ ਪਿਆਜ਼ ਕਾਮਯਾਬ ਹੈ।
ਹਾਂਜੀ। ਠੀਕ ਹੈ, ਵੱਟਾਂ ਬਣਾ ਦਿੰਦੇ ਹੋ। ਅੱਛਾ।
ਜੇ ਇਹਨੂੰ ਪਾਣੀ ਆਪਾਂ ਜ਼ਿਆਦਾ ਦਿੰਦੇ ਹਾਂ ਤਾਂ ਫਿਰ ਫੰਗਸ ਬਹੁਤ ਆਉਂਦੀ ਹੈ ਇਹਨੂੰ।
ਹੂੰ। ਠੀਕ ਹੈ ਬਾਈ।
ਹੂੰ।
ਤੇ ਇਹਦੇ ਵਿੱਚ ਆਪਾਂ ਗੱਲ ਕਰੀਏ ਖਰਚੇ ਦੀ, ਕਿਉਂਕਿ ਬੀਜ ਵੀ ਵਿਕਣਾ ਹੁੰਦਾ, ਬੀਜ ਕੋਸਟਲੀ ਵੀ ਹੁੰਦਾ ਹਨਾ, ਤੇ ਇਹ ਫਸਲ ਤੇ ਖਰਚਾ ਕਿੰਨਾ ਕੁ ਆਉਂਦਾ, ਬਾਕੀ ਆਮ ਖੇਤੀ ਨਾਲੋਂ ਕਿੰਨਾ ਕੁ ਫਰਕ ਹੈਗਾ ਇਹ ਚੀਜ਼ ਦਾ?
ਹਾਂਜੀ ਹਾਂਜੀ, ਖਰਚਾ ਤਾਂ ਇਹਦੇ 'ਤੇ ਬਹੁਤ ਜ਼ਿਆਦਾ ਆਉਂਦਾ ਜੀ।
ਅੱਛਾ।
ਇੱਕ ਤਾਂ ਇਹਦੇ 'ਤੇ ਮੰਨ ਲਓ ਫੰਗੀ ਸਾਈਡ ਬਹੁਤ ਮਹਿੰਗੇ ਦੇਣੇ ਪੈਂਦੇ, ਜਿਹੜੇ ਪੂਰੇ ਟੌਪ ਦੇ ਫੰਗੀ ਸਾਈਡ ਹੈ, 10-10 ਦਿਨਾਂ ਤੋਂ ਉਹ ਦਿੰਦੇ ਆ।
ਹੂੰ।
ਅਤੇ ਨਾਲ ਮਾਈਟ ਜੂੰ ਜਿਵੇਂ ਥ੍ਰਿਪ ਆ ਗਈ, ਉਹਦਾ ਧਿਆਨ ਰੱਖਣਾ ਪੈਂਦਾ ਹੈਗਾ।
ਅੱਛਾ ਬਾਈ। ਹੂੰ।
ਅਤੇ ਜਿਵੇਂ ਹੁਣ ਮੰਨ ਲਓ ਇਹ ਤੋਂ ਪਹਿਲਾਂ ਹੁਣ ਅਸੀਂ ਦੇ ਹੀ ਜਾਂਦੇ ਹਾਂ ਫੰਗੀ ਸਾਈਡ ਆ, ਦੇਖੋ ਦਿਖਾਈ ਵੀ ਦਿੰਦੇ ਆ ਉਵੇਂ, ਭੂਕਾਂ ਭੂਕਾਂ 'ਤੇ ਜੰਮੇ ਪਏ ਆ।
ਅੱਛਾ। ਹਾਂ, ਉੱਪਰ ਦੇਖ ਰਿਹਾ। ਹਾਂਜੀ।
ਹਾਂਜੀ, ਅਤੇ ਇਹ ਤੋਂ ਬਾਅਦ ਜਦੋਂ ਇਹਦਾ ਫੁੱਲ ਖੁੱਲ੍ਹ ਗਿਆ, ਫਿਰ ਹਨੀ ਵੀ ਆਜੂ, ਸ਼ਹਿਦ ਵਾਲੀ ਮੱਖੀ ਆ ਜੂਗੀ।
ਹੂੰ। ਅੱਛਾ। ਠੀਕ ਹੈ ਬਾਈ।
ਸ਼ਹਿਦ ਵਾਲੀ ਮੱਖੀ ਨੇ ਇਹਦਾ ਪੋਲੀਨੇਸ਼ਨ ਕਰਨਾ ਹੈ।
ਹੂੰ।
ਜਿੰਨਾ ਵਧੀਆ ਪੋਲੀਨੇਸ਼ਨ ਹੋਊਗਾ ਉਨੇ ਹੀ ਸੀਡ ਨੇ ਵਧੀਆ ਬਣਨਾ।
ਅੱਛਾ।
ਜੇ ਪੋਲੀਨੇਸ਼ਨ ਨਹੀਂ ਹੁੰਦਾ, ਮੰਨ ਲਓ ਮੱਖੀ ਦੀ ਕੋਈ ਪ੍ਰੋਬਲਮ ਆ ਗਈ, ਤਾਂ ਫਿਰ ਸੀਡ ਵਧੀਆ ਨਹੀਂ ਬਣਦਾ।
ਹੂੰ। ਵਧੀਆ ਨਹੀਂ ਤਿਆਰ।
ਹਾਂ, ਇਹ ਮੱਖੀ 'ਤੇ ਬਹੁਤ ਜ਼ਿਆਦਾ ਨਿਰਭਰ ਹੈ।
ਠੀਕ ਹੈ ਬਾਈ। ਅੱਛਾ।
ਜਿੰਨੀਆਂ ਵੀ ਪੋਲੀਨੇਸ਼ਨ ਵਾਲੇ, ਜਿਵੇਂ ਫੁੱਲ ਤੋਂ ਕਿ ਜਿਵੇਂ ਕੱਦੂ ਜਾਤੀ ਆ ਗਈ ਮੰਨ ਲਓ, ਉਹਨਾਂ 'ਚ ਵੀ ਪੋਲੀਨੇਸ਼ਨ ਦੀ ਚੱਕਰ ਆ।
ਹੂੰ, ਸਰੋਂ ਹੋ ਗਈ।
ਜੇ ਮੱਖੀ ਦੇ ਸਿਰ 'ਤੇ ਆ ਦੇਖ ਲਓ ਅਸੀਂ, ਪਰ ਅਸੀਂ ਕੁਦਰਤ ਦੇ ਨੂੰ ਜਾਣਦੇ ਨਹੀਂ।
ਹਾਂ। ਠੀਕ। ਪਰ ਆਪਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਹਨਾ, ਆਪਾਂ ਜਦੋਂ ਹੁਣ ਜਿਵੇਂ ਤੁਹਾਡੇ ਇੱਥੇ ਮੱਖੀ ਆਊਗੀ ਉਹਨਾਂ ਦਿਨਾਂ ਸਪਰੇਅ ਵੀ ਰੋਕਦੇ ਹੋਵੋਗੇ ਤੁਸੀਂ ਹਨਾ?
ਹਾਂ, ਰੋਕ ਦਿਆਂਗੇ ਜੀ। ਹਾਂ, ਉਹ ਤਾਂ ਇੰਨੀ ਮੱਖੀ ਹੁੰਦੀ ਹੈ ਵਿੱਚ, ਐਂ ਜਦੋਂ ਤੁਰਦੇ ਆਂਗੇ ਤੇ ਲੰਘਣ ਨਹੀਂ ਦਿੰਦੀ ਮੱਖੀ।
ਅੱਛਾ। ਠੀਕ ਹੈ।
ਹਾਂ
ਤੇ ਬਾਈ ਇਹਦੀ ਗੱਲ ਕਰੀਏ ਆਪਾਂ ਪਿਓਰਟੀ ਦੀ, ਜਦੋਂ ਤੁਸੀਂ ਆਪਦਾ ਸੀਡ ਤਿਆਰ ਕਰਦੇ ਹੋ, ਕਿੰਨਾ ਕੁ ਭਰੋਸਾ ਹੁੰਦਾ ਵੀ ਵਧੀਆ ਬੀਜ ਨਿਕਲੂ, ਕਿਉਂਕਿ ਬੀਜ ਵੀ ਸੇਲ ਕਰਨ?
ਹਾਂਜੀ। ਨਹੀਂ, ਬੀਜ ਤਾਂ ਫਿਰ ਤੁਹਾਨੂੰ ਜਿਹੜਾ ਤੁਸੀਂ ਪਿਆਜ਼ ਲਾਇਆ ਹੈਗਾ ਉੱਥੇ ਹੀ ਪਿਓਰਟੀ ਦਾ ਪਹਿਲਾਂ ਹੀ ਪਤਾ ਲੱਗ ਗਿਆ ਤੁਹਾਨੂੰ।
ਅੱਛਾ, ਜਦੋਂ ਸੀਡ ਲਾਉਣਾ।
ਹਾਂ, ਜਦੋਂ ਮੰਨ ਲਓ ਗੰਢੇ ਰੱਖੇ ਹੈਗੇ, ਜਿੱਦਾਂ ਪਹਿਲਾਂ ਜਿੱਦਾਂ ਤੁਹਾਡੇ ਖੇਤ 'ਚ ਗੰਢੇ ਖੜੇ ਸੀ, ਫਿਰ ਤੁਸੀਂ ਪੱਟ ਲਏ, ਪੱਟ ਕੇ ਉਹਨਾਂ ਦੀ ਸਿਲੈਕਸ਼ਨ ਕਰ ਲਈ, ਸਿਲੈਕਸ਼ਨ ਕਰਕੇ ਲਾਤੇ।
ਹੂੰ। ਅੱਛਾ। ਹੂੰ।
ਇਹ ਨਾ ਹੋਵੇ ਵੀ ਮੰਨ ਲਓ ਵੀ ਵਿੱਚ ਜਿਹਾ ਜਿਹਾ ਗੰਢਾ ਆਇਆ ਤੇ ਉਹੀ ਜੀ ਤੁਸੀਂ ਦੱਬੀ ਜਾਓ, ਪਿਓਰਟੀ ਤਾਂ ਉੱਥੇ ਹੀ ਬਣ ਜਾਣੀ, ਇੱਥੇ ਤਾਂ ਜੇ ਜੋ ਜੇ ਤੁਸੀਂ ਬੀਜ ਤਾਂ ਉਹ ਜੀ ਵੱਢੋਗੇ ਬਸ।
ਅੱਛਾ। ਠੀਕ ਹੈ। ਜਿਹੜਾ ਇਹਦਾ ਮੰਨ ਲਓ ਬਲਬ ਹੈਗੇ ਆ, ਗੰਢੇ ਆ, ਉਹ ਵੀ ਤੁਹਾਡੇ ਆਪਦੇ ਹੁੰਦੇ ਆ?
ਹਾਂ, ਉਹ ਵੀ ਆਪਦੇ।
ਠੀਕ ਹੈ।
ਹਾਂ, ਜਿਵੇਂ ਹੁਣ ਆਪਣੇ ਉਹਦੀ ਗ੍ਰੇਡਿੰਗ ਕਰਕੇ, ਸਾਈਜ਼ ਦੀ ਵੀ ਗ੍ਰੇਡਿੰਗ ਤੇ ਕੁਆਲਿਟੀ ਦੀ ਵੀ।
ਉਹਦੀ ਫਿਰ ਗ੍ਰੇਡਿੰਗ ਕਰਦੇ ਹੋ ਸਾਈਜ਼ ਦੇ ਹਿਸਾਬ?
ਵਿੱਚ ਮੰਨ ਲਓ ਕੋਈ ਜੁੜਮਾ ਗੰਢਾ, ਕੋਈ ਹੋਰ ਕਿਸੇ ਕਿਸਮ ਦਾ ਗੰਢਾ ਆ ਗਿਆ, ਉਸ ਨਾਲ ਦੀ ਨਾਲ ਕੱਢੀ ਜਾਓ।
ਹੂੰ ਹੂੰ। ਅੱਛਾ।
ਕੱਢ ਕੱਢ ਕੇ ਫਿਰ ਇਹਨੂੰ ਰੱਖ ਕੇ ਤੇ ਫਿਰ ਆਪਾਂ ਇਹਦੀ ਨਵੰਬਰ 'ਚ ਲਾਉਣੇ ਆ।
ਇੱਥੇ ਖੇਤ ਦੇ ਵਿੱਚ ਕੋਈ ਰੋਗਿੰਗ ਨਹੀਂ ਹੁੰਦੀ, ਕੁਛ ਨਹੀਂ ਕੱਢਣਾ ਇਹਦੇ ਚੋਂ? ਜੇ ਮੰਨ ਲਓ ਕੋਈ ਲੱਗਦਾ ਤੁਹਾਨੂੰ ਵੀ ਹੋਰ ਵੈਰਾਈਟੀ ਆ ਗਈ, ਕੱਢ ਦਿੰਦੇ ਹੋ?
ਹਾਂ, ਕੱਢ ਦਿੰਦੇ ਆ, ਕੱਢ ਦਿੰਦੇ ਆ। ਜੇ ਸਾਨੂੰ ਕੋਈ ਲੱਗਦਾ ਵੀ ਆਹ ਬੂਟਾ ਸ਼ੱਕੀ ਹੈਗਾ, ਉਹਨੂੰ ਪੱਟ ਦਿੰਦੇ ਆ।
ਠੀਕ ਹੈ ਬਾਈ। ਹੂੰ। ਅੱਛਾ।
ਹਾਂਜੀ।
ਤੇ ਇਹਨੂੰ ਬਈ ਕਿਹੜੀਆਂ ਕਿਹੜੀਆਂ ਬਿਮਾਰੀਆਂ ਜ਼ਿਆਦਾ ਆਉਂਦੀਆਂ, ਜਿਵੇਂ ਫੰਗੀਸਾਈਡ ਤੁਸੀਂ ਦੱਸਿਆ ਕਰਦੇ ਹੋ?
ਇਹਨੂੰ ਫੰਗਸ ਦੇ ਪਰਪਲ ਪਲੌਜ ਇੱਥੋਂ ਭੂਕਾਂ ਤੋਂ ਨਾ ਕਾਲੇ ਕਾਲੇ ਧੱਬੇ ਦਿਖਾਈ ਦੇਣ ਲੱਗ ਜਾਣਗੇ।
ਹਾਂਜੀ। ਅੱਛਾ।
ਅੰਦਰੋਂ ਜਦੋਂ ਮਾਈਟ ਖਾ ਗਈ ਇਹਨੂੰ ਤੇ ਉਦੋਂ ਭੂਕ ਦੇ ਵਿੱਚ ਸਪੌਟ ਦਿਖਾਈ ਦੇਣ ਲੱਗ ਜਾਣਗੇ ਬਰੀਕ ਬਰੀਕ।
ਹੂੰ। ਅੱਛਾ।
ਅੰਦਰੋਂ ਮਾਈਟ ਨੇ ਜਦੋਂ ਖਾਣਾ ਤੇ ਜਿਵੇਂ ਸੂਈਆਂ ਮਾਰੀਆਂ ਹੁੰਦੀਆਂ, ਇਸ ਤਰ੍ਹਾਂ ਭੂਕਾਂ ਅੰਦਰੋਂ ਹੋ ਜਾਣਗੀਆਂ।
ਅੱਛਾ।
ਤੇ ਫੇਰ ਜਦੋਂ ਮੀਂਹ ਹਨੇਰੀ ਆਊਗਾ ਮਾੜਾ ਮੋਟਾ ਜਾਂ ਵੈਸੇ ਉਹਨੇ ਟੁੱਟ ਕੇ ਡਿੱਗ ਪੈਣਾ।
ਹੂੰ, ਟੁੱਟ ਪੈਣਾ।
ਹਾਂ,
ਅੱਛਾ, ਉਹਦੇ ਵਾਸਤੇ ਫਿਰ ਦਵਾਈਆਂ ਕਰਨੀਆਂ ਪੈਂਦੀਆਂ।
ਫੰਗੀਸਾਈਡ ਬਹੁਤ ਦੇਣੇ ਪੈਂਦੇ ਆ। ਹਾਂ,
ਤੇ ਜਦੋਂ ਇਹ ਪੱਕਦਾ ਬਾਈ, ਇਹਦਾ ਫਿਰ ਸੀਡ ਕਲੈਕਟ ਕਿਵੇਂ ਕਰਦੇ ਹੋ?
ਇਹ ਜਿਵੇਂ ਜਿਵੇਂ ਇਹ ਦੇਖੋ, ਆਹ ਦੇਖੋ, ਜਿਵੇਂ ਹੁਣ ਆਹ ਹੈਗਾ, ਆਹ ਤਾਂ ਟੌਪ ਤੇ ਬੜਿਆ ਪਿਆ, ਆਹ ਹਲੇ ਵਿੱਚੋਂ ਨਿਕਲੀ ਜਾਂਦੇ ਆ।
ਹਾਂਜੀ। ਅੱਛਾ, ਇੱਕ ਸਾਰ ਨਹੀਂ ਪੱਕਣਾ ਇਹਨੇ?
ਆਹਾ ਇੱਕ ਸਾਰ ਨਹੀਂ ਵਗਦੇ, ਘੱਟੋ ਘੱਟ 3-4 ਤੜਾਈਆਂ 'ਚ ਨਰਮੇ ਵਾਲਾ ਕੰਮ ਹੈ ਵੀ ਜਿਹੜਾ ਫੁੱਲ ਖਿੜ ਗਿਆ ਤੇ ਉਹਦੇ 'ਚ ਕਾਲੇ ਬੀਜ ਪੂਰੇ ਦਿਖਾਈ ਦੇਣ ਲੱਗ ਗਏ, ਝੋਲੀਆਂ ਬੰਨ੍ਹ ਕੇ ਤੇ ਉਹਨੂੰ ਵੱਢ ਲੈਂਦੇ ਆ।
ਹੂੰ ਹੂੰ। ਅੱਛਾ, ਉਹ ਫੁੱਲ ਉੱਤੋਂ ਡੁੰਗੀ ਜਾਂਦੇ ਹੋ?
ਹਾਂ, ਇੰਨਾ ਵੱਢ ਲੈਂਦੇ ਹਾਂ ਕਰ ਦੇਣਾ।
ਅੱਛਾ ਅੱਛਾ।
ਹਾਂ, ਉਹ ਝੋਲੀ 'ਚ ਪਾਈ ਜਾਂਦੇ ਆ। ਫੇਰ ਅਗਲੀ ਤੜਾਈ 'ਚ ਫੇਰ ਜਿਹੜੇ ਫੁੱਲ ਕਾਲੇ ਹੋਈ ਜਾਂਦੇ ਉਹ ਫੇਰ ਵੱਢੀ ਜਾਂਦੇ ਆ।
ਹੂੰ। ਅੱਛਾ।
ਹਾਂ, ਪਰ ਫੇਰ ਸੁਕਾਉਂਦੇ ਜੀ।
ਉਹਦੀ ਉਦੋਂ ਬਾਅਦ ਫਿਰ ਸੁਕਾਉਣੇ ਉਹਨਾਂ ਨੂੰ?
ਹਾਂ, ਸੁਕਾ ਕੇ ਤੇ ਫੇਰ ਮਤਲਬ ਕਿ ਆਪਾਂ ਜਿਵੇਂ ਪਿਛਲੇ ਸਾਲ ਵੇਚਿਆ ਤੇ ਉਸ ਤਰ੍ਹਾਂ ਸੇਲ ਕਰਦੇ ਆ।
ਠੀਕ ਹੈ ਬਾਈ।
ਪਰ ਇਹਦੇ ਬੀਜ ਦੇ ਵਿੱਚ ਇੱਕ ਕੁਆਲਿਟੀ ਇਹ ਬਹੁਤ ਵੱਡੀ ਆ ਵੀ ਜਦੋਂ ਤੁਸੀਂ ਇਸ ਸੀਡ ਦਾ ਹੈਗਾ ਜਿਹੜਾ ਪਿਆਜ਼ ਤੁਸੀਂ ਲਾ ਲਿਆ ਨਰਸਰੀ ਖੇਤ 'ਚ ਤਿਆਰ ਕਰਕੇ, ਸੇਵਾ ਨਹੀਂ ਭਾਲਦਾ।
ਠੀਕ ਹੈ ਬਾਈ। ਹੂੰ। ਹਾਂਜੀ। ਅੱਛਾ।
ਜਿੱਥੇ ਤੁਸੀਂ, ਤੁਹਾਨੂੰ ਵੀ ਪਤਾ ਵੀ ਜਿੱਥੇ ਇੱਥੇ ਐਤਕੀ ਲੱਗਿਆ ਵਾ, ਤੁਸੀਂ ਇਹ 2 ਮਹੀਨਿਆਂ ਨੂੰ ਉੱਥੇ ਜਾ ਕੇ ਚੈੱਕ ਕਰ ਲਿਓ, ਜਿੰਨੇ ਗੰਢੇ ਲੱਗੇ ਹੋਣੇ ਉਹ ਖੇਤ 'ਚ ਹੋਰ ਵੈਰਾਈਟੀਆਂ ਸਭ ਤੋਂ ਅੱਡ ਹੀ ਖੜਾ ਹੋਊ, ਮਹਾ ਅੱਡ ਹੀ ਖੜਾ।
ਹਾਂ। ਹਾਂਜੀ ਹਾਂਜੀ। ਉਹਦੀ ਗਰੋਥ ਅਲੱਗ ਹੀ ਹੁੰਦੀ ਹੈ, ਭੂਕ ਬਹੁਤ ਮੋਟੀ ਹੈ, ਮੈਂ ਦੇਖਿਆ।
ਭੂਕ ਵੀ ਮੋਟੀ ਤੇ ਗੰਢਾ ਵੀ ਮਤਲਬ ਇੰਨਾ ਵਧੀਆ ਸਾਈਜ਼ ਬਣਾਉਂਦਾ। ਬਾਕੀ ਤਾਂ ਵੈਰਾਈਟੀਆਂ ਕਈ ਇੰਨੀਆਂ ਨਹੀਂ ਹੈਗੀਆਂ ਵੀ ਸੇਵਾ ਕਰ ਕਰਕੇ ਬੰਦਾ ਅੱਕ ਜਾਂਦਾ, ਫੇਰ ਕਿਤੇ ਸਾਈਜ਼ ਬਣਾਉਂਦੇ ਆ।
ਹੂੰ।
ਅਸੀਂ ਜਦੋਂ ਪਨੀਰੀ ਦਿੰਦੇ ਹਾਂ ਗਾਹਕ ਨੂੰ ਇਹ ਕਹਿੰਦੇ ਵੀ ਭਾਈ ਸੇਵਾ ਨਾ ਕਰੀ, ਵੀ ਗੰਢੇ ਲਾ ਦੇ, ਸਟੰਪ ਮਾਰ ਦੇ, ਕੋਈ ਗੁੱਡ ਨਾ ਪਾਈ, ਕੁਛ ਨਾ ਕਰੀ, ਤੇਰੇ ਗੰਢੇ ਹੋਣ ਦੀ ਸਾਡੀ ਜ਼ਿੰਮੇਵਾਰੀ ਹੈ।
ਹਾਂਜੀ। ਅੱਛਾ। ਇਹਦਾ ਕਾਰਨ ਇਹ ਵੀ ਹੋ ਸਕਦਾ ਵੀ ਇੱਕ ਲੋਕਲ ਵੈਰਾਈਟੀ ਆ ਗਈ ਆਪਣੇ ਪੰਜਾਬ ਦੀ, ਹਨਾ?
ਫਰਕ ਪੈਂਦਾ ਜੀ। ਹਾਂ, ਤੇ ਬੋਲਟਿੰਗ ਦਾ ਵੀ ਫਰਕ ਪੈਂਦਾ ਇਸ ਗੱਲ ਨਾਲ।
ਫਰਕ ਪੈਂਦਾ।
ਜਦੋਂ ਇੱਥੇ ਬੀਜ ਤਿਆਰ ਹੋਇਆ ਵਾ ਜਿਹੜਾ ਪੰਜਾਬ ਦੇ ਵਿੱਚ, ਤੇ ਉਹ ਇਸ ਕਲਾਈਮੇਟ 'ਚ ਤਿਆਰ ਹੋ ਗਿਆ, ਗਾਹਾਂ ਉਹ ਨਿਸਰਨ ਤੇ ਹੀ ਫਰਕ ਪੈਂਦਾ, ਉਹਦਾ ਨਿਸਾਰਾ ਘੱਟ ਦਿੰਦਾ, ਗੰਢੇਲ ਘੱਟ।
ਅੱਛਾ। ਹੂੰ। ਨਿਸਾਰਾ ਆਹ ਜਿਹਨੂੰ ਕਹਿੰਦੇ ਗੜੇਲ ਨਹੀਂ ਕੱਢਦਾ।
ਹਾਂ ਹਾਂ, ਉਹਦਾ ਵੀ ਫਰਕ।
ਠੀਕ ਹੈ ਬਾਈ। ਵੈਰਾਈਟੀਆਂ ਦਾ ਹੁਣ ਹਾਈਬ੍ਰਿਡ ਵੀ ਬਹੁਤ ਆ, ਤਕੜੀਆਂ ਤਕੜੀਆਂ ਕੰਪਨੀਆਂ ਦਾ ਹਜ਼ਾਰਾਂ ਰੁਪਏ ਕਿੱਲੋ ਆ, ਹਨਾ?
ਹਾਂਜੀ
ਕੋਈ ਵੀ ਨਰਸਰੀ ਵਾਲਾ ਉਹ ਵੀ ਦੇਸੀ ਬੀਜਾਂ ਨੂੰ ਪਹਿਲ ਦਿੰਦਾ।
ਹਾਂਜੀ
ਤੁਸੀਂ ਤਾਂ ਇੰਨੇ ਸਾਲ ਹੋ ਗਏ ਆਪਦਾ ਬੀਜ ਤਿਆਰ ਕਰਕੇ ਨਰਸਰੀ ਸਾਰੇ ਪੰਜਾਬ, ਹਰਿਆਣਾ, ਰਾਜਸਥਾਨ 'ਚ ਦਿੰਦੇ ਹੋ।
ਹਾਂਜੀ।
ਇਹ ਦੇਸੀ ਬੀਜ ਹੀ ਇੰਨੇ ਕਾਮਯਾਬ ਕਿਉਂ ਆ ਪਿਆਜ਼ ਦੇ ਵਿੱਚ?
ਨਹੀਂ, ਜਿਹੜਾ ਦੇਸੀ ਬੀਜ, ਜਿਹੜਾ ਹਾਈਬ੍ਰਿਡ ਬੀਜ ਤੇ ਦੇਸੀ ਬੀਜ ਦੇ ਵਿੱਚ ਫਰਕ ਇਹ ਹੁੰਦਾ ਵੀ ਜਿਹੜਾ ਹਾਈਬ੍ਰਿਡ ਬੀਜ ਹੈ ਉਹਨੇ ਛੇਤੀ ਤਿਆਰ ਹੋਣਾ।
ਅੱਛਾ।
ਵੀ ਜਿਵੇਂ ਅੱਜ ਲਾਇਆ ਤੇ ਹਾਈਬ੍ਰਿਡ ਜਿਹੜਾ ਗੰਢਾ ਹੈਗਾ, ਉਹਨੇ ਇਹ ਮੰਨ ਲਓ ਵੀ 75-80 ਦਿਨਾਂ ਦੇ ਵਿੱਚ, 60-65 ਦਿਨਾਂ ਜ਼ਮੀਨ ਦੇ ਹਿਸਾਬ ਨਾਲ ਉਹਨੇ ਤਿਆਰ ਹੋ ਜਾਣਾ ਤੇ ਕੱਚਾ ਪੱਟ ਕੇ ਉਹਨੂੰ ਵੇਚ ਦਿਓ।
ਹੂੰ ਹੂੰ
ਉਹਦੇ 'ਚ ਪਾਣੀ ਜ਼ਿਆਦਾ ਹੁੰਦਾ।
ਹਾਂਜੀ ਹਾਂਜੀ।
ਇਹ ਹੁੰਦੇ ਆ ਰਿਹਾਇਸ਼ੀ ਪਿਆਜ਼।
ਹੂੰ। ਸਟੋਰ ਕਰਨ ਵਾਲੇ।
ਸਟੋਰ ਤੁਹਾਡੇ ਘਰੇ ਜਿਵੇਂ ਆਪਾਂ ਟੋਕਰੇ ਭਰ ਕੇ ਰੱਖਤੇ, ਜਾਲ ਤੇ ਸਿੱਟ ਤੇ, ਇਹਨਾਂ 'ਚ ਪਾਣੀ ਘੱਟ ਹੁੰਦਾ, ਇਹ ਗਲਦੇ ਨਹੀਂ ਹੈਗੇ।
ਹੂੰ।
ਜਿਹੜੇ ਹਾਈਬ੍ਰਿਡ ਪਿਆਜ਼ ਹੁੰਦੇ ਆ ਉਹ ਗਲਦੇ ਆ।
ਠੀਕ ਹੈ। ਹੂੰ। ਇਹ ਆਪਾਂ ਸਾਲ ਭਰ ਰੱਖ ਸਕਦੇ ਹਾਂ।
ਇਹਨਾਂ ਨੂੰ ਸਾਲ ਭਰ ਘਰੇ ਰੱਖ ਸਕਦੇ ਆ ਆਪਾਂ। ਹਾਂ
ਠੀਕ ਆ ਬਾਈ। ਇਹਦਾ ਹੁਣ ਬੀਜ ਆ ਜਿਵੇਂ ਤੁਸੀਂ ਤਿਆਰ ਕਰੋਗੇ, ਐਤਕੀ ਵੀ ਸੇਲ ਕੀਤਾ ਹਨਾ, ਫਿਰ ਇਹਦੀ ਸੇਲ ਕਦੋਂ ਸ਼ੁਰੂ ਕਰਦੇ ਹੋ ਬੀਜ ਦੀ?
ਹਾਂਜੀ,
ਬੁਕਿੰਗ ਕਰਵਾਉਣੀ ਪੈਂਦੀ ਹੈ ਪਹਿਲਾਂ ਜਿਹਨੇ ਜ਼ਿਆਦਾ ਲੈਣਾ ਮੰਨ ਲਓ?
ਬੁਕਿੰਗ ਹਾਂ, ਜੇ ਜ਼ਿਆਦਾ ਲੈਣੇ ਉਹ ਤਾਂ ਬੁਕਿੰਗ ਹੀ ਕਰਾਉਣੀ ਪੈਂਦੀ ਹੈ ਜੀ। ਹਾਂ, ਰੇਟ ਦਾ ਤਾਂ ਮੌਕੇ 'ਤੇ ਨਿਰਭਰ ਕਰਦਾ, ਕਿਸੇ ਸਾਲ 4 ਰੁਪਏ ਮਹਿੰਗਾ ਵੀ ਹੋ ਜਾਂਦਾ, ਕਿਸੇ ਸਾਲ ਸਸਤਾ ਵੀ ਹੋ ਜਾਂਦਾ।
ਅੱਛਾ, ਰੇਟ ਹਰ ਸਾਲ ਹੁੰਦਾ ਨਵਾਂ? ਠੀਕ ਹੈ ਬਾਈ। ਹਾਂਜੀ।
ਅਤੇ ਪਰ ਉਹ ਐਂ ਗਾ ਵੀ ਇਹਦੇ 'ਤੇ ਖਰਚ ਬਹੁਤ ਜ਼ਿਆਦਾ ਆਉਂਦਾ। ਕਈ ਵਾਰੀ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਯਾਰ ਵੀ ਆਹ ਰੇਟ ਹੈ, ਇੰਨਾ ਵੀ ਤਿਆਰ ਹੋ ਗਿਆ, ਅਤੇ ਕਈ ਵਾਰੀ ਮੰਨ ਲਓ ਮੀਂਹ ਹਨੇਰੀ ਆ ਗਿਆ, ਨੁਕਸਾਨ ਵੀ ਇੰਨਾ ਹੋ ਜਾਂਦਾ ਕੁਛ ਵੀ ਪੱਲੇ ਨਹੀਂ ਪੈਂਦਾ।
ਹੂੰ। ਪੱਕੇ, ਹਾਂ, ਪੱਕੇ ਬੀਜ ਤੇ ਮੀਂਹ ਮੂੰਹ ਆ ਜੇ ਫਿਰ
ਮੀਂਹ ਮੂੰਹ ਆ ਗਿਆ, ਕੁਛ ਵੀ ਨਹੀਂ ਪੱਲੇ ਪੈਂਦਾ।
ਠੀਕ ਹੈ।
ਕਣਕ ਮੰਨ ਲਓ ਹੁਣ ਆਪਾਂ ਕਿੱਲੇ ਦੀ 50,000 ਤਾਂ ਕਣਕ ਹੀ ਗਈ, ਅਤੇ ਬਾਕੀ ਜਿਹੜਾ ਹਾਂ ਵੱਟਾਂ ਬਣਾਉਣੀਆਂ, ਮਿੱਟੀ ਲਾਉਣੀ, ਕੱਖ ਪੱਠਾ ਫੜਨਾ।
ਹੂੰ। ਖਰਚਾ ਉੱਤੇ ਆ ਜਾਂਦਾ।
ਹੁਣ ਦੇਖੋ ਖਾਲੀਆਂ ਪੂਰੀਆਂ ਸਾਫ਼ ਰੱਖਦੇ ਆਂਗੇ ਅਤੇ ਵੀ ਕਿਸੇ ਕਿਸਮ ਦੀ ਬਿਮਾਰੀ ਨਾ ਪਵੇ, ਅਤੇ ਖਰਚਾ ਬਹੁਤ ਆਉਂਦਾ।
ਹਾਂਜੀ। ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਜੇ ਆਪਾਂ ਇਹਦੀ ਝਾੜ ਦੀ ਗੱਲ ਕਰੀਏ ਵੀ ਜਦੋਂ ਤੁਸੀਂ ਇਹਨੂੰ ਇੱਥੋਂ ਡੁੰਗ ਲਿਆ, ਇਕੱਠਾ ਕਰ ਲਿਆ, ਗ੍ਰੇਡਿੰਗ ਕਰਕੇ, ਕਿੱਲੇ 'ਚੋਂ ਕਿੰਨਾ ਕੁ ਬੀਜ ਤਿਆਰ ਹੋ ਜਾਂਦਾ?
ਸੀਡ ਤਾਂ ਹਰੇਕ ਸਾਲ ਦਾ ਅੱਡੋ ਅੱਡੀ ਰਿਜ਼ਲਟ ਆ, ਕਿਸੇ ਸਾਲ ਨਾਲ ਮੈਚ ਨਹੀਂ ਕਰਦਾ, ਮੌਸਮ 'ਤੇ ਨਿਰਭਰ ਕਰਦਾ।
ਹਾਂਜੀ। ਅੱਛਾ। ਮੌਸਮ ਦੇ ਹਿਸਾਬ ਨਾਲ।
ਕਿਸੇ ਸਾਲ ਕਿੱਲੇ 'ਚੋਂ ਕੁਆਂਟਲ ਹੋ ਜਾਂਦਾ, ਕਿਸੇ ਸਾਲ 2 ਕੁਆਂਟਲ ਵੀ ਹੋ ਜਾਂਦਾ, ਕਿਸੇ ਸਾਲ 20 ਕਿੱਲੋ ਵੀ ਹੋ ਜਾਂਦਾ, ਐਂ ਵੀ ਹੋ ਜਾਂਦਾ ਜੇ ਕਿਤੇ ਨੁਕਸਾਨ ਆ ਜੇ ਤਾਂ।
ਠੀਕ। ਹੂੰ। ਅੱਛਾ ਅੱਛਾ। ਠੀਕ ਹੈ। ਠੀਕ ਹੈ। ਜਦੋਂ ਪੱਕਦਾ ਮੰਨ ਲਓ ਉਦੋਂ ਟੈਂਪਰੇਚਰ ਉਹਦਾ ਉਹ ਕਰਦਾ, ਉਹਦੇ ਹਿਸਾਬ ਨਾਲ ਹੀ ਝਾੜ।
ਹਾਂ ਹਾਂ, ਜਦੋਂ ਮੱਖੀ 'ਤੇ ਨਿਰਭਰ ਹੈ, ਬਾਕੀ ਮੀਂਹ ਹਨੇਰੀ 'ਤੇ ਹੈ।
ਅੱਛਾ। ਹੂੰ।
ਜਿਵੇਂ ਮੰਨ ਲਓ ਜਿਵੇਂ ਹੁਣ ਹੈ, ਜੇ ਹੁਣ ਮੰਨ ਲਓ ਵਾਹਿਗੁਰੂ ਦਾ ਸ਼ੁਕਰ ਹੈ ਵੀ ਹਜੇ ਤੱਕ ਸੁੱਖ ਸ਼ਾਂਤੀ ਹੈ। ਬਾਈ ਚਾਂਸ ਇੱਕ ਸਾਲ ਇਹੋ ਜਿਹੀ ਸਟੇਜ 'ਤੇ ਸੀਗਾ ਅਤੇ ਕਈ ਏਰੀਆ ਜਿਹਦੇ ਗੜੇ ਆਏ, ਅਤੇ ਗੜਾ ਜਦੋਂ ਇੱਥੇ ਵੱਜਦਾ ਅਤੇ ਭੂਕਣੇ ਤੋੜ ਕੇ ਪਰੇ ਮਾਰਦਾ, ਨੁਕਸਾਨ ਵੀ ਹੋ ਜਾਂਦਾ, ਫਿਰ ਕੁਛ ਨਹੀਂ ਹੱਥ ਪੱਲੇ ਪੈਂਦਾ।
ਹਾਂ। ਠੀਕ ਹੈ। ਫਿਰ ਤਾਂ ਕੁਛ ਨਹੀਂ ਹੱਥ ਪੱਲੇ ਆਉਂਦਾ।
ਹਾਂ, ਪਰ ਉਹ ਇੰਨਾ ਹੈਗਾ ਵੀ ਚਾਹੇ ਕੁਛ ਵੀ ਹੈ ਵੀ, ਪਰ ਸਾਨੂੰ ਆਪਦੇ ਬੀਜ ਲਾ ਕੇ ਭਰੋਸਾ ਹੈਗਾ।
ਠੀਕ ਹੈ ਬਾਈ। ਹੂੰ
ਆਪਦੇ ਬੀਜ ਦਾ ਆਪਾਂ ਨੂੰ ਪਨੀਰੀ ਵੇਚਦੇ ਹਾਂ, ਆਪਾਂ ਬੀਜ ਵੇਚਦੇ ਹਾਂ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਹੂੰ। ਆਪਾਂ ਵੀ ਬਈ ਉਸੇ ਕਰਕੇ ਆਏ ਆ ਦੋਸਤੋ। ਬਾਈ ਨਾਲ ਪਹਿਲਾਂ ਆਪਾਂ ਨਾ ਮਲੋਟ ਮੇਲੇ ਤੇ ਵੀਡੀਓ ਕੀਤੀ ਸੀਗੀ, ਉੱਥੇ ਸੀਡ ਆਪਾਂ ਸੇਲ ਕੀਤਾ ਸੀ ਇਸੇ ਵੈਰਾਈਟੀ ਦਾ ਹਨਾ।
ਹਾਂਜੀ ਹਾਂਜੀ।
ਫਿਰ ਬਾਈ ਕੋਲੇ ਨਰਸਰੀ ਤੇ ਵੀ ਆਏ ਆਪਾਂ, ਤੇ ਅੱਜ ਤੁਹਾਨੂੰ ਇਹ ਦਿਖਾਤਾ। ਹੁਣ ਤੁਹਾਨੂੰ ਕੋਈ ਸ਼ੱਕ ਸੁਲਾ ਨਹੀਂ ਰਹਿ ਜੂਗੀ ਵੀ ਜੇ ਬਾਈ ਇਸ ਫਾਰਮਰ ਤੋਂ ਤੁਸੀਂ ਪਨੀਰੀ ਲੈਣੀ ਆ, ਸੀਡ ਲੈਣਾ ਪਿਆਜ਼ ਦਾ, ਤਾਂ ਤੁਸੀਂ ਗਾਰੰਟੀ ਨਾਲ ਬੇਫਿਕਰ ਹੋ ਕੇ ਲੈ ਸਕਦੇ ਹੋ ਵੀ ਇਹ ਬੀਜ ਬਾਈ ਖੁਦ ਤਿਆਰ ਕਰਦਾ, ਆਪਣੇ ਪੰਜਾਬ ਦਾ ਕਿਸਾਨ ਆ, ਬਠਿੰਡਾ ਜ਼ਿਲ੍ਹੇ ਦਾ। ਜਦੋਂ ਮਰਜ਼ੀ ਇੱਥੇ ਆ ਕੇ ਦੇਖ ਲਓ ਹਨਾ, ਕੋਈ ਲੁਕਿਆ ਛਿਪਿਆ ਨੀਗਾ ਬਾਈ ਦਾ ਆਪਦਾ।
ਹਾਂ, ਜੇ ਕਿਸੇ ਨੇ ਮੰਨ ਲਓ ਵੀ ਮੂਹਰੇ ਜਿਵੇਂ ਹੁਣ ਆਪਣਾ ਅੱਜ 1 ਮਾਰਚ 2025 ਹੋ ਗਿਆ ਹੈ ਨਾ ਜੀ, ਅਤੇ ਇਹ ਮੰਨ ਕੇ ਚੱਲੋ ਵੀ ਅਪ੍ਰੈਲ ਦੇ ਵਿੱਚ ਬੀਜ ਨੇ ਡੁੰਗਿਆ ਜਾਣਾ, ਅਪ੍ਰੈਲ ਮਈ ਦੇ ਵਿੱਚ, ਅਤੇ ਜੂਨ ਜੁਲਾਈ ਦੇ ਵਿੱਚ ਅਸੀਂ ਬੀਜ ਨੂੰ ਕੱਢ ਲਾਂਗੇ।
ਹਾਂਜੀ ਹਾਂਜੀ ਹਾਂਜੀ। ਹੂੰ। ਹਾਂਜੀ। ਹੂੰ।
2025 ਦੇ ਵਿੱਚ।
ਹਾਂਜੀ।
ਤੇ ਜੇ ਕਈ ਵਾਰੀ ਕਿਸੇ ਨੇ ਬੀਜ ਦੇਖਣਾ ਵੀ ਤੁਹਾਡੇ ਕੋਲ ਲੱਗਿਆ ਵਾ, ਤਾਂ ਉਹ ਜਦੋਂ ਮਰਜ਼ੀ ਆਪਣੇ ਸਕਰੀਨ ਤੇ ਨੰਬਰ ਚੱਲਣਗੇ ਤੇ ਜਦੋਂ ਮਰਜ਼ੀ ਆ ਕੇ ਤੁਸੀਂ ਸਾਡੇ ਕੋਲ ਦੇਖ ਸਕਦੇ ਹੋ।
ਜਦੋਂ ਮਰਜ਼ੀ ਆ ਕੇ ਦੇਖ ਹਾਂਜੀ ਹਾਂਜੀ। ਜੀ।
ਤੇ 2025 ਦੇ ਮੰਨ ਲਓ ਨਵੰਬਰ ਦੇ ਵਿੱਚ ਆਪਾਂ ਨਰਸਰੀ ਬੀਜਾਂਗੇ, ਅਕਤੂਬਰ ਨੂੰ, ਲਾਸਟ ਅਕਤੂਬਰ ਦੇ ਵਿੱਚ।
ਹੂੰ। ਹਾਂਜੀ।
ਤੇ ਉਦੋਂ ਪਹਿਲਾਂ ਪਹਿਲਾਂ ਜਿਨ੍ਹਾਂ ਨੂੰ ਪਿਆਜ਼ ਦੇ ਸੀਡ ਦੀ ਲੋੜ ਹੋਈ ਤੇ ਉਹ ਆਪਣੇ ਨਾਲ ਫੋਨ ਤੇ ਸੰਪਰਕ ਕਰ ਸਕਦੇ ਆ।
ਉਹ ਆਪਾਂ ਦੇਵਾਂਗੇ ਹਨਾ। ਤੇ ਇੱਕ ਬਈ ਹੋਰ ਕਿਸਾਨ ਭਰਾਵੋ, ਮੈਂ ਤੁਹਾਨੂੰ ਆਪਦੇ ਵੱਲੋਂ ਇਹ ਗੱਲ ਕਹਿਣੀ ਚਾਹੁੰਦਾ, ਕਿਉਂਕਿ ਬਾਈ ਹੋਰਾਂ ਨਾਲ ਆਪਾਂ ਵੀ ਸਟਾਲਾਂ ਤੇ ਖੜੇ ਆ ਹਨਾ।
ਹਾਂਜੀ ਹਾਂਜੀ।
250-300 ਦਾ ਪੈਕਟ ਸੇਲ ਕਰਦੇ ਆ 100 ਗ੍ਰਾਮ ਦਾ ਹਨਾ ਬਈ, ਇਹੀ ਰੇਟ ਹੁੰਦਾ ਨਾ?
ਉਹ ਹਾਂ, ਪਿਛਲੀ ਵਾਰੀ ਹਾਂ ਇਹੀ ਸੀਗਾ ਜੀ।
ਇਹੀ ਰੇਟ ਹੁੰਦਾ। ਤੇ ਕਈ ਕਿਸਾਨ ਭਰਾ ਹੁੰਦੇ ਕਹਿੰਦੇ ਯਾਰ ਬਾਈ ਥੋੜਾ ਜਿਹਾ ਬੀਜ ਆ ਮਹਿੰਗਾ। ਇਹ ਬੀਜ ਆ ਨਾ ਜਿਹੜੇ ਬਈ ਸਟੋਰੇਜ ਵਾਲੀਆਂ ਫਸਲਾਂ, ਹੁਣ ਤੁਸੀਂ ਦੇਖ ਲਓ ਵੀ ਨਵੰਬਰ ਮਹੀਨੇ ਦਾ ਇਹ ਪਿਆਜ਼ ਲੱਗਿਆ, ਇਹਦੇ ਤੇ ਗੜਾਈ ਹੋ ਗਈ, ਸਪਰੇਆਂ ਹੋ ਗਈਆਂ, ਫਿਰ ਆਪਦਾ ਖੇਤ ਵੀ ਵਿਹਲਾ ਛੱਡਿਆ, ਉਸ ਤੋਂ ਬਾਅਦ ਇਹਨੂੰ ਡੁੰਗਣਾ, 3-4 ਤੜਾਈਆਂ ਹੋਣਗੀਆਂ, ਫਿਰ ਇਹਨੂੰ 2-3 ਮਹੀਨੇ ਰੱਖਣਾ, ਫਿਰ ਇਹਨੂੰ ਸਫਾਈ ਕਰਕੇ ਕੱਢਣਾ, ਛੋਟੀ ਛੋਟੀ ਪੈਕਿੰਗ ਕਰਨੀ ਆ। ਉਹ ਕਿਉਂ ਕਰਨੀ ਆ? ਵੇਚਣ ਨੂੰ ਬਾਈ ਹੋਰੀ ਕੰਪਨੀਆਂ ਨੂੰ ਵੀ ਸੇਲ ਕਰ ਸਕਦੇ ਆ, ਇਕੱਠਾ ਬੀਜ ਇੱਕ ਦਿਨ 'ਚ ਚੁਕਾ ਸਕਦੇ ਆ। ਕਿਸਾਨਾਂ ਦੀ ਸਹੂਲਤ ਲਈ 50-50, 100-100 ਗ੍ਰਾਮ ਬੀਜ ਮੇਲਿਆਂ 'ਤੇ ਵੇਚਦੇ ਆ, ਕਿਉਂਕਿ ਤੁਹਾਡਾ ਤਜਰਬਾ ਹੋ ਜੇ, ਤੁਹਾਨੂੰ ਸ਼ੌਂਕ ਪਵੇ ਵੀ ਤੁਸੀਂ ਆਪਦਾ ਪਿਆਜ਼ ਆ ਜਿਹੜਾ ਘਰੇ ਤਿਆਰ ਕਰ ਸਕੋ। ਜਿਹੜਾ ਕਿਸਾਨ ਭਰਾ ਇਹ ਕੰਮ ਕਰਦਾ ਉਹਦੀ ਸਪੋਰਟ ਕਰਿਆ ਕਰੋ, ਉਹਦੇ ਤੋਂ ਬੀਜ ਖੁਸ਼ ਹੋ ਕੇ ਖਰੀਦਿਆ ਕਰੋ ਤੇ ਆਪਦਾ ਤਜਰਬਾ ਕਰਕੇ ਟਰਾਇਲ ਕਰਕੇ ਫਿਰ ਅੱਗੇ ਵਧਾਇਆ ਕਰੋ ਕੰਮ। ਠੀਕ ਆ ਬਾਈ? ਹੋਰ?
ਹਾਂ, ਛੋਟੀ ਪੈਕਿੰਗ ਦੇ ਵਿੱਚ ਵੇਚਣ ਦਾ ਇੱਕ ਹੋਰ ਵੀ ਫਾਇਦਾ ਨਾ ਜੀ, ਜੇ ਤੁਹਾਡੇ ਕੋਲੇ ਮਾਲ ਚੰਗਾ ਹੋਊਗਾ ਤਾਂ ਹੀ ਤੁਸੀਂ ਖੰਡਿਆ ਕੇ ਵੇਚੋਗੇ।
ਹਾਂਜੀ। ਹਾਂ, ਖੰਡਿਆ ਕੇ ਵੇਚੋਗੇ।
ਜੇ ਮਾਲ ਨਹੀਂ ਚੰਗਾ ਫਿਰ ਤਾਂ ਤੁਸੀਂ ਕਹੋਗੇ ਵੀ ਇੱਕ ਥਾਂ ਕੱਢ ਦੇ, ਕਿਸੇ ਦਾ ਇੱਕ ਥਾਂ ਲਾਂਭਾ।
ਬਾਕੀ ਸੀਡ ਦੀ ਰਿਪੋਰਟ ਆਉਂਦੀ ਆ, ਹੁਣ ਕਿੰਨੇ ਮੇਲਿਆਂ ਤੇ ਸੇਲ ਕੀਤਾ, ਸਾਰੇ ਥਾਂ ਰਿਪੋਰਟ ਆਉਣੀ ਆ ਵੀ ਕਿੱਥੇ ਵਧੀਆ ਰਿਹਾ, ਕਿੱਥੇ ਕੋਈ ਕਮੀ ਆਈ ਹਨਾ।
ਹਾਂਜੀ, ਬਿਲਕੁਲ ਬਿਲਕੁਲ।
ਇਹ ਚੀਜ਼ ਵੀ ਵਧੀਆ।
ਹਾਂ, ਬਾਕੀ ਨਾਲੇ ਮੈਨੂੰ ਐਂ ਲੱਗਦਾ ਵੀ ਇਹੋ ਜਿਹਾ ਤਾਂ ਕੋਈ ਪਿੰਡ ਹੋਣਾ ਨਹੀਂ ਵੀ ਜਿਹੜੇ ਪਿੰਡ ਦੇ ਵਿੱਚੋਂ ਆਪਣੇ ਕੋਲੇ 1 ਜਾਂ 5 ਜਾਂ 10 ਗਾਹਕ ਜਾਂ 20 ਨਾ ਆਏ ਹੋਣ।
ਨਾ ਹੀ ਹੋਣ।
ਜਿਵੇਂ ਹੁਣ ਤੁਹਾਡੀ ਜਦੋਂ ਆਪਾਂ ਵੀਡੀਓ ਪਾਈ ਤੇ ਜੀਰੇ ਕੋਲੇ ਪਿੰਡ ਆ ਅੰਬਰਹਰ, ਮਖੂ ਜੀਰੇ ਕੋਲੇ, ਤੇ ਉੱਥੋਂ ਬਾਈਆਂ ਨੇ ਮੈਨੂੰ ਫੋਨ ਕਰ ਲਿਆ ਸਕਰੀਨ ਦੇਖ ਕੇ, ਤੇ ਉੱਥੇ ਆਪਣਾ 3.5 ਕਿੱਲੋ ਬੀਜ ਗਿਆ ਇੱਕ ਘਰ ਕੋਲੇ।
ਹਾਂਜੀ ਹਾਂਜੀ। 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 ਅੱਛਾ।
ਤੇ ਮੈਂ ਉਹਨਾਂ ਨੂੰ ਦੱਸਤਾ, ਮੈਂ ਵੀ ਤੁਹਾਡੇ ਪਿੰਡੋਂ ਸੁਖਚੈਨ ਹੈ ਵੀ ਸਾਡੇ ਕੋਲੇ 10-12 ਸਾਲ ਦਾ ਹੁੰਦਾ।
ਹਾਂਜੀ।
ਮੈਂ ਉਹਨਾਂ ਦੇ ਪਿੰਡ ਦਾ ਹਰੇਕ ਪਿੰਡ ਦਾ ਬੰਦਾ ਮੈਂ ਭਾਲ ਹੀ ਲੈਂਦਾ ਉਹਦੀ ਤੁਰਤੀ।
ਹਾਂ, ਬੰਦਾ ਨਾਲ ਦੀ ਨਾਲ ਹੀ ਖੜ ਜਾਂਦਾ ਹਨਾ।
ਹਾਂ, ਮੈਂ ਵੀ ਸੁਖਚੈਨ ਹੈ ਤੁਹਾਡੇ ਪਿੰਡ ਦਾ, ਤੇ ਉਹਨੂੰ ਪੁੱਛ ਲਓ ਵੀ ਐਂ ਕਰਕੇ ਵੀ ਦਵਿੰਦਰ ਤੋਂ ਬੀਜ ਲਿਆਉਣਾ, ਵੀ ਤੂੰ ਪਨੀਰੀ ਲੈ ਕੇ ਆਉਂਦਾ ਰਿਹਾ ਕਿਹਾ ਜਾਂ ਉਹ ਕਹਿੰਦਾ ਯਾਰ ਤੁਸੀਂ ਅੱਖਾਂ ਮੀਚ ਕੇ ਲੈ ਲਓ।
ਹਾਂ। ਹਾਂ।
ਉਹਨਾਂ ਨੇ ਫਿਰ ਆਪ ਵੀ ਗੰਢੇ ਲਾਏ ਤੇ ਜਿਹੜੀ ਪਨੀਰੀ ਬਚ ਗਈ ਤੇ ਉਹਨਾਂ ਨੇ ਉਹ ਸੇਲ ਕੀਤੀ।
ਹਾਂ।
ਤੇ ਇੱਕ ਰਾਜਸਥਾਨ ਦੇ ਬਾਈ ਲੈ ਕੇ ਗਏ ਸੀਗੇ ਪਨੀਰੀ ਆਪਣੇ ਕੋਲੋਂ ਸੰਗਰੀਏ ਦੇ, ਤੇ ਇੱਥੋਂ ਦੇ ਲੈ ਕੇ ਗਏ ਆ, ਮੁਕਤਸਰ ਦੇ ਲੈ ਕੇ ਗਏ ਆ, ਉਹਨਾਂ ਦਾ ਹਲੇ ਵੀ ਫੋਨ ਆਉਂਦਾ ਹੁੰਦਾ, ਕਹਿੰਦੇ ਗੰਢੇ ਵੀ ਸਾਡੇ ਬਹੁਤ ਸੋਹਣੇ ਖੜੇ ਤੇ ਜਰਮੀਨੇਸ਼ਨ ਕਹਿੰਦੇ ਬਹੁਤ ਵਧੀਆ ਹੋਈ।
ਹੂੰ। ਹਾਂਜੀ ਹਾਂਜੀ।
ਕਹਿੰਦੇ ਵੀ ਜਿੰਨੇ ਦਾ ਇੱਥੋਂ ਅਸੀਂ ਬੀਜ ਲੈਤਾ ਸੀ ਉਦੋਂ ਵਾਲਿਆਂ ਨੇ ਤਾਂ ਪਨੀਰੀ ਵੇਚਤੀ, ਤੇ ਜਿਹੜੇ ਆਪਦੇ ਖੇਤ 'ਚ ਗੰਢੇ ਲਾ ਲਏ ਉਹ ਕਹਿੰਦੇ ਸਾਡੇ ਫ੍ਰੀ ਦੇ ਲੱਗ ਗਏ।
ਹੂੰ। ਵੇਚਤੀ ਹਾਂ। ਫਰੀ ਦੇ ਹੀ ਆ।
ਗਾਂਹ ਨੂੰ ਹੋਰ ਉਹ 10 ਬੰਦਿਆਂ ਨੂੰ ਦੱਸਣਗੇ।
ਹਾਂ ਨਾ, ਕਹਿੰਦੇ ਲਾਵਾਂ, ਉਹ ਤਾਂ ਹੁਣ ਕਹੀ ਜਾਂਦੇ ਆ, ਕਹਿੰਦੇ ਵੀ ਸਾਡਾ ਕੋਟਲੀ ਆਏ ਨੇ ਵੀ ਲਿਆ ਸੀ।
ਹਾਂ ਬਾਈ ਕੋਟਲੀ ਵਾਲੇ ਨੇ ਵੀ ਬੀਜ ਲਿਆ ਸੀ ਨਾ ਖਾਲਸੇ ਨੇ, ਉਹਦੇ ਕੋਲੇ ਵਧੀਆ ਹੋਈ।
ਹਾਂ, ਉਹਦਾ ਵੀ ਜਰਮੀਨੇਸ਼ਨ ਸੁੱਖਣਾ ਬਹੁਤ ਸੋਹਣੀ ਸੀ। ਬਾਕੀ ਆਪਾਂ 3 ਵਾਰੀ ਆਪਦੇ ਖੇਤ 'ਚ ਬੀਜ ਕੇ ਫੇਰ ਵੇਚਦੇ ਆ, ਓਨਾ ਚਿਰ ਉਹ ਨਹੀਂ ਕਰਦੇ।
ਹੂੰ ਹੂੰ ਠੀਕ ਹੈ ਬਾਈ।
ਜਰਮੀਨੇਸ਼ਨ ਚੈੱਕ ਕਰਕੇ ਵੀ ਜ਼ਿਮੀਂਦਾਰ ਦਾ ਲਾਂਭਾ ਨਾ ਆਵੇ, ਜਾਂ ਆਪਾਂ ਵੀ ਅਗਲੇ ਸਾਲ ਮੇਲਿਆਂ 'ਚ ਵੀ ਜਾਣਾ ਹੈ ਤੇ ਵੀ ਉੱਥੇ ਆਪਾਂ ਨੂੰ ਯਾਰ ਐਵੇਂ ਕੋਈ
ਹੂੰ ਹੂੰ ਜੇ ਬਾਈ ਗਲਤ ਕੰਮ ਕਰਾਂਗੇ, ਬੰਦਾ ਅਗਲੇ ਸਾਲ ਖੜ ਨਹੀਂ ਸਕਦਾ ਮੇਲੇ 'ਚ, ਹਨਾ।
ਖੜ ਨਹੀਂ ਸਕਦਾ, ਮੇਲੇ 'ਚ ਨਹੀਂ ਜਾਂਦਾ ਉਹ ਖੜ ਗਲਤ ਕੰਮ ਕਰਕੇ।
ਠੀਕ, ਧੰਨਵਾਦ ਬਾਈ।
ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ
ਧੰਨਵਾਦ ਦੋਸਤੋ, ਤੁਸੀਂ ਵੀਡੀਓ ਨੂੰ ਪੂਰਾ ਦੇਖਿਆ, ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਨੂੰ ਵੀ ਬੀਜ ਦੀ ਲੋੜ ਆ ਬਾਈ ਨਾਲ ਸੰਪਰਕ ਕਰ ਲਿਓ। ਕਿਸੇ ਵੀ ਤਰ੍ਹਾਂ ਦੀ ਪਿਆਜ਼ ਬਾਰੇ ਜਾਣਕਾਰੀ ਲੈਣੀ ਆ ਤਾਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ।
ਧੰਨਵਾਦ।